ਜਲੰਧਰ ਵਿਖੇ ਖੇਡਾਂ ਵਤਨ ਪੰਜਾਬ ਦੀਆਂ ਦੀ ਮਸ਼ਾਲ ਪਠਾਨਕੋਟ ਤੋਂ ਜਲੰਧਰ ਪਹੁੰਚੀ, ਜਿਸ ਦਾ ਡੀਸੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜਿਸ ਤੋਂ ਬਾਅਦ ਜਲੰਧਰ ਡੀਸੀ ਨੇ ਮਸ਼ਾਲ ਨੂੰ ਹਰੀ ਝੰਡੀ ਦੇ ਕੇ ਜਲੰਧਰ ਤੋਂ ਤੋਰਿਆ, ਜੋ ਪੜਾਅ ਦਰ ਪੜਾਅ ਵੱਖ-ਵੱਖ ਸ਼ਹਿਰਾਂ ਵਿੱਚੋਂ ਹੁੰਦੇ ਹੋਏ ਸੰਗਰੂਰ ਪਹੁੰਚੇਗੀ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਬੜੇ ਮਾਣ ਵਾਲੀ ਗੱਲ ਆ ਕਿ ਅੱਜ ਮਾਰਚ ਜੋ ਆ ਮਸ਼ਾਲ ਜਲੰਧਰ ਦੇ ਵਿੱਚ ਆਈ ਆ। ਅਸੀਂ ਧੰਨਵਾਦ ਕਰਦੇ ਆ ਸੀਐਮ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅੱਜ ਤੀਜੇ ਤਿੰਨ ਸਾਲ ਤੀਜਾ ਸਾਲ ਦੇ ਵਿੱਚ ਚਲੇ ਗਈਆਂ ਖੇਡਾਂ ਵਤਨ ਪੰਜਾਬ ਦੀਆਂ, ਔਰ ਇਹ ਇਹ ਜੋ ਸੁਪਨਾ ਸੀਗਾ ਇੱਕ ਮਾਨ ਸਾਹਿਬ ਦਾ ਕਿ ਖਿਡਾਰੀ ਗਰਾਊਂਡ ਦੇ ਵਿੱਚ ਚੰਗੇ ਲੱਗਦੇ ਆ। ਅਸੀਂ ਜਲੰਧਰ ਆਉਣ ਤੇ ਅ, ਮਸ਼ਾਲ ਦਾ ਸਵਾਗਤ ਕਰਦੇ ਹਾਂ। ਦੇਖੋ, ਤੁਸੀਂ ਆਪ ਦੇਖਿਆ ਜੀ ਕਿੰਨੇ ਬੱਚੇ ਇਕੱਠੇ ਹੋਏ, ਮਸ਼ਾਲ ਲੈ ਕੇ ਪਿੱਛੋਂ ਵੀ ਆਏ ਆ, ਔਰ ਬੱਚੇ ਵੇਟ ਕਰਦੇ ਆ ਕਿ ਜਲਦੀ ਤੋਂ ਜਲਦੀ ਇਹ ਖੇਡਾਂ ਹੋਣ। ਲੋ- ਮੈਨੂੰ ਬੜੇ ਫੋਨ ਆਉਂਦੇ ਸੀ, ਸਰ ਕਦੋਂ ਸਟਾਰਟ ਹੋਣੀ ਆ, ਕਦੋਂ ਸਟਾਰਟ ਹੋਣੀ ਆ? ਤਾਂ ਬੜਾ ਅੱਛਾ ਲੱਗ ਰਿਹਾ ਕਿ ਸਾਡੀ ਜੋ ਸਰਕਾਰ ਆ ਖੇਡਾਂ ਦੇ ਪ੍ਰਤੀ ਅ, ਬਹੁਤ ਅੱਛਾ ਕੰਮ ਕਰ ਰਹੀ ਆ, ਔਰ ਅਸੀਂ thank you ਕਰਦੇ ਆ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਉਪਰਾਲਾ ਕੀਤਾ। ਦੇਖੋ ਤੁਸੀਂ, ਕਿੰਨੇ ਮਾਣ ਵਾਲੀ ਗੱਲ ਆ ਕਿ ਹਾਕੀ ਨੇ, ਇੰਡੀਆ ਦੀ ਹਾਕੀ ਟੀਮ ਨੇ ਦੋ ਵਾਰੀ ਓਲੰਪਿਕ ਦਾ ਬ੍ਰੌਂਜ਼ ਜਿੱਤਿਆ ਔਰ ਮੈਕਸਿਮਮ ਪਲੇਅਰ ਪੰਜਾਬ ਤੋਂ ਆ। ਬੜਾ ਮਾਣ ਵਾਲੀ ਗੱਲ ਹੁੰਦੀ ਆ। ਅਸੀਂ ਅਗਲੇ ਓਲੰਪਿਕ ਲਈ ਪਲੇਅਰ ਤਿਆਰ ਕਰ ਰਹੇ ਹਾਂ, ਔਰ ਨਸ਼ਿਆਂ ਤੋਂ ਪਲੇਅਰ ਤਾਂ ਹੀ ਦੂਰ ਜਾਣਗੇ ਜੇ ਉਹ ਸ਼ਾਮ ਨੂੰ ਗਰਾਊਂਡ ਦੇ ਵਿੱਚ ਹੋਣਗੇ। ਔਰ ਅਸੀਂ ਬਹੁਤ ਅੱਛਾ ਕੰਮ ਕਰ ਰਹੀ ਸਰਕ- ਪੰਜਾਬ ਸਰਕਾਰ, ਔਰ ਮਾਣ ਵਾ ਸਾਨੂੰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ ਆ, ਔਰ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਦੇ ਰਿਜ਼ਲਟ ਵੀ ਦੇਖੋਗੇ, ਲੋਕੀ ਨਸ਼ਿਆਂ ਤੋਂ ਦੂਰ ਬੱਚੇ ਹੋ ਕੇ ਖੇਡਾਂ ਵੱਲ ਨੂੰ ਆਉਣਗੇ।